ਨੇ ਰੋਡ ਤੇ ਕਾਂਡ ਕਰਨਾ ਹੀ ਆ। ਬਰੂਸਲੀ ਬਹਿ ਗਿਆ ਅੰਦਰ ਓਏ।
ਦੀਦਾ ਨਹੀਂ ਮੈਨੂੰ ਤਾਂ।
ਭੈਣ ਚੋਦੋ ਕਦੇ ਰਾਹ 'ਚ ਤਾਂ ਨਹੀਂ ਏਦਾਂ ਕਰਦਾ। ਹੈਲੋ ਪ੍ਰੀਤ, ਇੱਥੇ ਹੀ ਆ ਮੈਂ।
ਚਾਰ ਕਾ ਸਤਾ ਲਗਤਾ।
ਇਹ ਕਹਿੰਦਾ ਸੀਗਾ ਨੇਗਲ, ਕਹਿੰਦਾ ਸੰਤਾਲੀ ਹਜ਼ਾਰ ਦਾ ਦੇਣਾ। ਮੈਂ ਕਿਹਾ ਚਾਲੀ ਹਜ਼ਾਰ ਚ ਕਰਾ ਦੇ ਮੇਰਾ ਭਰਾ ਨਾ, ਇਹਨੂੰ ਮੈਂ ਕਿਹਾ ਆ।
ਹਾਂ ਹਾਂ।
ਇਹ ਕਹਿੰਦਾ ਕੋਈ ਗੱਲ ਨਹੀਂ ਕਰਾ ਦਿੰਦੇ। ਮੈਂ ਕਿਹਾ ਕਰਾ ਕੇ ਦੇ ਮੈਨੂੰ ਆਪ। ਉਹ ਯਾਰ ਮੁੰਡੇ ਨੇ ਪੰਤਾਲੀ ਹਜ਼ਾਰ ਰੁਪਈਆ ਭੇਜ ਦਿੱਤਾ, ਬਿੱਲੇ ਨੇ ਕੰਮ ਨਹੀਂ ਬਣਾਇਆ ਸਾਡਾ।
ਬਿੱਲਾ ਅੱਧੀਆਂ ਤਾਂ ਗੱਲਾਂ ਜੋਗਾ ਆ।
ਉਹ ਗੱਲਾਂ ਵਾਲਾ ਸੀ, ਆਖੇ ਆਹ ਬੰਦਾ ਜਾਣਦਾ, ਉਹ ਜਾਣਦਾ।
ਹੂੰ।
ਮੁੰਡੇ ਆ ਲੁਧਿਆਣੇ ਵਾਲੇ ਤਾਂ ਸੀਗੇ ਭੈਣ ਚੋ, ਤੇ ਹੁਣ ਉਰੇ ਪਰੇ ਹੋਏ ਹੋ ਸਾਰੇ। ਭੈਣ ਚੋ ਆਹ ਦੇਖ ਲੈ ਕਿੱਦਾਂ ਦੇ ਮਹਿਕ ਜਿਹੇ ਆਈ ਜਾਂਦੇ ਨੇ ਇੱਥੋਂ।
ਧੂਆਂ ਆ, ਗੱਡੀਆਂ ਚੱਲਦੀਆਂ।
ਵਾਹ ਭੈਣ ਦੀ ਲੰਨ ਫੈਕਟਰੀਆਂ ਲਹੂ ਪੀਤਾ ਆਪਣਾ। ਓ ਯਾਰ ਆਹ ਟਰੱਕ ਬਹੁਤ ਬਾਬਾ ਗਲਤ ਲਾਈਨਾਂ ਜਾਂਦੇ ਆ। ਇਹਨਾਂ ਨੂੰ ਚੰਗਾ ਭਲਾ ਪਤਾ ਵੀ ਆਹ ਲਾਈਨ ਭਜਾਉਣੇ ਵਾਲੀ ਹੁੰਦੀ ਆ ਅਸਲ ਮੈਨੇ। ਮੈਂ ਸਵਿਫਟ ਵਾਲਾ ਪਤਾ ਨਹੀਂ ਕੀ ਕਰਦੇ ਆ। ਆ ਗਏ ਤੇਰੇ ਲਾਈਵ 'ਚ ਤਿੰਨ ਬੰਦੇ।
ਇੱਥੇ ਕਿਉਂ ਨਹੀਂ ਆਇਆ ਉਹਦਾ? ਮੈਂ ਲੇਟ ਹੋਇਆ ਹਲੇ। ਨੋਟੀਫਿਕੇਸ਼ਨ ਜਦੋਂ ਜਾਂਦਾ ਨਾ ਫੇਰ ਧੱਕ ਪੈਂਦੀ ਆ। ਕਈ ਵਾਰ ਨੋਟੀਫਿਕੇਸ਼ਨ ਜਾਂਦਾ ਨਹੀਂ ਨੈਟ ਸਲੋ ਕਰਕੇ ਯਾਰ। ਘਰੇ ਜਦੋਂ ਬਾਈ
ਨੈਟ ਆਉਣਾ ਧੁੰਦਾ ਧੰਦਾ ਕਰਕੇ ਵੀ ਸਲੋ ਚੱਲਦੇ ਆ ਨਾ।
ਹਾਂ, ਜਿੰਨੇ ਆਪਾਂ ਘਰੇ ਵਾਈਫਾਈ ਤੇ ਹੋਈਏ ਨਾਲੇ ਚੱਲ ਜਾਂਦਾ ਨਾਲੇ।
ਹਾਂ
ਉਹ YouTube ਮੰਗਦਾ ਨੈਟ।
ਹੂੰ। ਬਸ ਆਹ ਨਿਕਲ ਕੇ ਟਰੱਕ ਆਪਾਂ ਨਿਕਲ ਗਏ ਸਾਰਿਆਂ ਚ ਹੁਣ।
ਉਹਨੇ ਗੱਡੀ ਬਣਾ ਲਈ ਭਰਾਵਾ ਫਿਰ ਕਾਲੇ ਨੇ।
ਕਹਿੰਦੇ ਕੀ ਹੋਇਆ?
ਬੈਕ ਕਰਨ ਲੱਗਾ, ਪੱਥਰ ਪਿਆ ਸੀ ਮੂਹਰੇ, ਦੇਖਿਆ ਨਹੀਂ, ਗਾਣੇ ਚੱਲੇ ਸੀ ਉੱਚੀ ਗਾਣੇ ਨਾਲ ਲੱਗ ਗਈ, ਬੰਪਰ ਮੂਹਰੇ ਸਾਰਾ ਗਿਆ।
ਹਾਂ ਹਾਂ। ਕਾਲੇ ਨੇ ਹੁਣ ਫਿਰ ਮੁੜਨਾ ਕਿ ਨਹੀਂ ਉਦਾਂ?
ਹੈਂ,
ਹੁਣ ਮੁੜ ਕੇ ਆਊਗਾ ਕਹਿੰਦਾ ਕਿ ਨਹੀਂ?
ਲਾਊਗਾ ਪੰਜ ਸਾਲ ਦਾ।
ਹੁਣ ਨਹੀਂ ਮੁੜਨਾ ਹੈ।
ਮੈਂ ਹੀ ਤਾਂ ਗੱਲ ਆਇਆ
ਚੱਲ ਵਧੀਆ ਯਾਰ,
ਇੰਗਲੈਂਡ ਨੂੰ।
ਤੂੰ ਕਹ ਜਾ ਇੱਥੋਂ ਕੁੜੀਆਂ ਕਾੜੀਆਂ ਵਾਲੇ ਚੱਕਰਾਂ ਚੋਂ ਨਿਕਲ ਭੈਣ ਚੋ।
ਹੋਰ ਇਹੀ ਭਰਾਵਾ, ਤਾਂ ਹੀ ਤੁਹਾਨੂੰ ਕਹਿਣਾ ਉਹਨੂੰ ਮੈਂ।
ਹੋਰ ਇੱਥੇ ਪਤਾ ਕੀ ਆ, ਇਹਦੇ ਰੌਲੇ ਵੀ ਕੁੜੀਆਂ 'ਚ ਪੈਂਦੇ ਆ, ਅਗਲੀਆਂ ਦਾ ਕੋਈ ਕਿਸੇ ਦਾ ਕੋਈ ਭੇਦ ਨਹੀਂ ਹੁੰਦਾ।
ਹੂੰ।
ਪਰ ਕਾਲਾ ਸਦਾਈ ਆ, ਇੰਨੇ ਚਿਰ ਦਾ ਜਿੰਨੇ ਇਹਨਾਂ ਤੋਂ ਪੈਸੇ ਦਾ ਕਰਦਾ ਲਾਇਸੈਂਸ ਬਣਾ ਲੈਂਦਾ ਇਹ।
ਇਹ ਤਾਂ ਹੈ ਨਾ, ਪਰ ਚੀਜ਼ ਵੀ ਚਾਹੀਦੀ ਆ ਬਣਨ ਵਾਲੀ, ਕਿ ਚੀਜ਼ ਨੂੰ ਮੂਹਰੇ ਰੱਖ ਕੇ ਬਣੂਗਾ।
ਹੂੰ। ਉਹ ਯਾਰ ਸਿੱਧਾ ਬਾਹਰੋਂ ਬਾਹਰ ਹੀ ਪੈਸੇ ਦੇ ਦੇ ਪ੍ਰੀਤ ਬਣੇ ਜਾਂਦਾ।
ਬਾਕੀ ਉਹ ਉਹ ਤਾਂ ਬਹੁਤ ਹੋ ਸਕਦਾ ਵੀ ਡੇਢ ਦੋ ਲੱਖ ਦੇ ਕੇ ਕੰਮ ਕਰਾ ਲੈਂਦਾ।
ਹਾਂ ਫਿਰ ਦੋ ਦੋ ਢਾਈ ਤੇ ਬਣ ਜਾਣਾ।
ਹਾਂ, ਆਪਾਂ ਇੱਥੇ
ਤੂੰ ਸੱਚ ਗੱਲ ਕਰ ਬਾਬੇ ਮੰਨੇ ਨੇ, ਇਹ ਤਾਂ ਇਹ ਤਾਂ ਜਲੰਧਰ ਦਾ, ਤੂੰ ਕਹਿ ਸਾਡੇ ਕਲੀਅਰ ਕਰਾ ਫੇ ਕੀ ਲਾਇਸੈਂਸ।
ਉਹ ਤਾਂ ਕਹਿੰਦਾ ਆ ਕਿ ਹਾਂ, ਕਹਿੰਦਾ ਡੀਸੀ ਚੇਂਜ ਹੋਣਾ ਤੋਂ, ਕਹਿੰਦਾ ਜਿੰਨੇ ਕਹੂੰਗੇ ਉਨੇ।
ਹਾਂ ਹੁਣ ਭੈਣ ਚੋ ਨਾ ਡੀਸੀ
ਫੋਨ ਵਾਲਾ ਆ ਨਵੇਂ ਸਾਲ ਦੇ।
ਹਾਂ ਦੇਖ ਲੈ ਫਿਰ ਤੂੰ ਕਹਿ।
ਯਾਰ ਉਹੀ ਗੱਲ ਨਹੀਂ ਹੋਈ ਸੀਗੀ ਆ ਖਵਾੜੀ ਦੀ, ਤੇ ਵੀ ਉਹ ਕਹਿੰਦਾ ਵੀ ਕਹਿੰਦੇ ਖਵਾੜੀ ਦੇ ਦੇ ਮੈਨੂੰ ਬਾਬਾ ਪੀਤੇ ਨੂੰ ਕਹਿੰਦਾ, ਤੇ ਤੇ ਇਹ ਕਹਿੰਦਾ ਬਾਬਾ ਤੂੰ ਹੀ ਸਾਨੂੰ ਦਿਓ, ਕਹਿੰਦਾ ਮੈਂ ਤਾਂ ਤੁਹਾਨੂੰ ਵੱਡੇ ਕਹਿੰਦਾ ਲੈ ਕੇ ਦੇਣ ਫਿਰਦਾ, ਤੂੰ ਕਹਿੰਦਾ ਇੱਥੇ ਡੁੱਲ ਗਿਆ।
ਹਾਂ ਹਾਂ ਫੇਰ ਦਿੱਤੀ ਨੀ ਕੁਹਾੜੀ?
ਨਹੀਂ।
ਇਹ ਫੁੱਦੂ ਸੀ। ਬਾਬੇ ਨੇ ਫਿਰ ਕੁਹਾੜੀ ਕਰਕੇ ਨੀ ਫੋਨ ਨੀ ਚੱਕਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਕੀ ਕਿਹਾ?
ਹਾਂ,
ਬਾਬੇ ਨੇ ਕੁਹਾੜੀ ਕਰਕੇ ਨੀ ਫੋਨ ਚੱਕਿਆ।
ਇਹ ਨਹੀਂ ਹੁਣ ਪਤਾ
ਤੂੰ ਕਹੇ ਇਹਨੂੰ ਕਿਹਾ ਤੂੰ ਵੀ ਇਹ ਤਾਂ ਸੱਟ ਕੇ ਦੇ ਦੇ, ਤਾਂ ਬਾਬਾ ਖਰਿਆ ਪਹਿਲਾਂ ਤੈਨੂੰ ਸੋਨੇ ਦੀ ਕੁਹਾੜੀ ਦਿੰਦਾ। ਇਹ ਚਾਂਦੀ ਦੀ ਆਉਣੀ ਸੀ, ਤੂੰ ਕਹ ਫੇਰ ਤੇਰੇ ਵਾਲੀ ਆ ਜਾਣੀ ਸੀ। ਪੀਤੇ ਨਾ ਮੇਰੀ ਸਾਲ ਲੋਚ ਸੀ ਕੁਹਾੜੀ। ਲੈ ਲੜ ਕੇ ਕਾਫਲੇ ਚ ਪਰੇ ਕਰ ਇਹਨੂੰ।
ਕਿ ਕਈ ਵੇਲੇ ਜ਼ਿਆਦਾ ਕੰਮ ਖਰਾਬ ਹੋ ਜਾਂਦਾ ਫਿਰ ਉਹਦਾ।
ਆ ਗਏ ਤੇਰੇ ਲਾਈਫ 'ਚ ਹਜੇ।
ਹਾਂਜੀ, ਸੰਗਤਾਂ ਸਾਡੀਆਂ ਪਹੁੰਚ ਚੁੱਕੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਆਜੋ ਜੀ ਮਿੱਤਰ ਪਿਆਰਿਓ,
ਫੌਜਾਂ ਚੱਲੀਆਂ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਮਿਲਦੇ ਆ ਜੀ। ਡੇਢ ਕੁ ਘੰਟੇ ਤੱਕ ਪਹੁੰਚ ਜਾਣਾ ਹੈ ਜੀ। ਕਾਫਲਾ ਪੂਰਾ ਜੋਰਾਂ ਸ਼ੋਰਾਂ ਤੇ ਜਾ ਰਿਹਾ ਜੀ।
ਕਿੱਥੇ ਧੱਕੀ ਜਾਂਦਾ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਮੈਂ ਮ- ਪਹਿਲਾਂ ਮਸੀ ਖੰਘ ਖੜੀ ਸੀਗੀ ਸਾਲੀ, ਮੈਂ ਫੇਰ ਕੰਮ ਆਉਣ ਲੱਗਾ।
ਹਨੀ ਪਾ ਕੇ ਉੱਤੇ ਬਲੈਕ ਪੇਪਰ,
ਹੈਂ,
honey with black pepper ਚੱਕੂ ਕਹਿੰਦੇ ਰੇਸ਼ਾ ਪੱਟੋ।
ਅੱਖ ਨਹੀਂ ਹੁੰਦਾ ਜਦੋਂ ਹਟਣੀ ਆ ਉਦੋਂ ਹਟਦੀ ਭਰਾਵਾ।
ਦਸ ਭਲਾ ਟਰੱਕ ਵਾਲੇ ਸੁੱਤੇ ਪਏ ਆ। ਆਹ ਦੋਰਾਹੇ ਪਹੁੰਚ ਚੱਲੇ। ਮੈਂ ਕਹਿੰਦਾ ਉਹ ਇੱਕ ਤਾਂ ਲੁਧਿਆਣਾ ਹੀ ਨਹੀਂ ਮੁੱਕਣ ਤੇ ਆਉਂਦਾ ਇਧਰੋਂ। ਇਸ ਗੱਲੋਂ ਬਾਬਾ ਰਾਹੋਂ ਆ ਝੱਟ ਪਲ ਟੱਪ ਜਾ ਤੂੰ ਮਾਛੀਵਾੜੇ ਜਾ ਵੜਨਾ। ਨਾਲ ਨਾਲ ਸਮਰਾਲਾ। ਯਾਰ ਕੀ ਕਰੀ ਜਾਂਦੇ ਇਹ?
ਤੋ ਬਾਕੀ ਛੱਡ ਤੂੰ ਉੱਥੇ, ਇੱਥੇ ਹੋਇਆ ਰਾਹ 'ਚ ਰੋਕ ਲਈ ਕਿਤੇ।
ਕੀ ਲੰਗਰ
ਹੋਰ ਆਪਾਂ ਤਾਂ ਪੀਤੇ ਚੱਲੀਏ ਨਾਲ ਦੁੱਧ ਪੀਨੇ ਆ ਲੰਗਰ
ਬਰੂਸਲੀ ਫੇਰ ਤਾਂ ਨਹੀਂ ਬਾਹਰ ਲਮਕਾਇਆ? ਨਹੀਂ ਰੋਕ ਰਿਹਾ।
ਹੈ।
ਮੈਂ ਕਿਹਾ ਬਰੂਸਲੀ ਨੂੰ ਤਾਂ ਨਹੀਂ ਬਾਹਰ ਲਮਕਾਇਆ।
ਇਹ ਜਾ ਰਿਹਾ ਜੀ ਪੰਥ ਬੁੱਢਾ ਦਾ ਕਾਫਲਾ।
ਕੀ ਹਾਲ ਆ ਫਰੈਂਡਸ? ਬਹੁਤ ਵਧੀਆ friends, good. You say bro? Live ਰੁਕਦਾ, ਨੈਟ ਸਲੋ ਚੱਲਦਾ ਦੂਜੇ।
ਹਾਂ, ਬੰਦਾ ਆਪਣੀ ਸਕੀਮ ਲਾ ਰਿਹਾ।
ਹੈ?
ਇਹ ਬੰਦਾ ਆਪਣੀ ਸਕੀਮਾਂ ਲਾਉਂਦਾ ਪਿਆ।
ਕੌਣ?
ਆਹ ਵਾਲਾ ਗੱਡੀ ਵਾਲਾ। ਇਹਨੂੰ ਇਹ ਆ ਵੀ ਉਹ ਕਾਫਲਾ ਜਾਂਦਾ ਨਾ, ਵੀ ਮੈਂ ਪਿੱਛੇ ਪਿੱਛੇ ਨਿਕਲ ਪੈਂਦਾ ਨਾਲ।
ਹਾਂ। ਇਸ।